ਕੀ ਅਚੀਵਮੈਂਟ ਹੈ ਇੱਕ?
ਹਾਂਜੀ, ਮੋਹਾਲੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਇੰਟੈਲੀਜੈਂਸ ਏਜੰਸੀਜ਼ ਵੱਲੋਂ ਕਿ ਜ਼ੀਰਕਪੁਰ ਏਰੀਆ ਦੇ ਵਿੱਚ ਇੱਕ ਇਲੀਗਲ ਕਾਲ ਸੈਂਟਰ ਚੱਲ ਰਿਹਾ ਹੈਗਾ, ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਵੱਲੋਂ ਡਿਫਰੈਂਟ ਡਿਫਰੈਂਟ ਵੱਖਰੀ ਵੱਖਰੀ ਟੀਮਸ ਦਾ ਗਠਨ ਕੀਤਾ ਗਿਆ ਸੀਗਾ ਤੇ ਚਾਰ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਰੇਡ ਕੀਤੀ ਗਈ। ਉਹ ਚਾਰੋਂ ਹੀ ਲੋਕੇਸ਼ਨਸ ਤੇ ਆਪਰੇ ਜਦੋਂ ਕਾਲ ਸੈਂਟਰ ਦਾ ਆਪਰੇਸ਼ਨ ਚੱਲ ਰਿਹਾ ਸੀਗਾ ਤੋਂ ਰੈੱਡ ਹੈਂਡਡ ਸਾਡੇ ਵੱਲੋਂ ਇੱਕੀ ਬੰਦੇ ਉੱਥੋਂ ਅਰੈਸਟ ਕੀਤੇ ਗਏ ਸੀਗੇ। ਤੇ ਅ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ ਕਾਲ ਸੈਂਟਰ ਦਾ, ਉਹ ਅਮਰੀਕਨ ਸਿਟੀਜ਼ਨਸ ਨੂੰ ਠੱਗਣ ਦਾ ਸੀਗਾ। ਤੋ ਉਹ ਇੱਕ ਐਕਸ ਲਾਈਟ ਕਰਕੇ ਇੱਕ ਸੌਫਟਵੇਅਰ ਨੂੰ ਯੂਜ਼ ਕਰਦੇ ਸੀਗੇ ਤੇ ਤਿੰਨ different different category of fraud ਕਰਦੇ ਸੀਗੇ। ਇੱਕ ਸੀਗਾ ਕਿ ਉਹ ਕਾਲ ਕਰਦੇ ਸੀਗੇ as police officers and custom officials ਤੇ ਕਹਿੰਦੇ ਸੀਗੇ ਅ, ਕਿ ਤੁਹਾਡਾ ਮੈਕਸੀਕੋ ਦੇ ਬਾਰਡਰ ਕੇ ਉੱਪਰ ਇੱਕ ਪਾਰਸਲ ਫੜਾ ਗਿਆ ਹੈ ਜਿ- ਜਿਸ ਦੇ ਅੰਦਰ ਕੁਝ ਸ਼ੱਕੀ ਜਾਂ ਫਿਰ ਡਰੱਗ ਜਿਵੇਂ ਦੀ ਚੀਜ਼ ਮਿਲੀ ਹੈ, ਤੇ ਤੁਹਾਡਾ ਅਗਰ ਪਾਰਸਲ ਨਹੀਂ ਹੈਗਾ ਤੇ ਤੁਸੀਂ ਆਹ ਵਾਲਾ ਜੋ ਲਿੰਕ ਹੈਗਾ, ਜੋ ਕਿ ਇੱਕ ਸਪੂਫਡ ਇੱਕ ਯੂ ਆਰ ਐਲ ਹੁੰਦਾ ਸੀਗਾ, ਕਿ ਉੱਥੇ ਤੁਸੀਂ ਅ, ਉਹ ਕਰ ਦਿਓ, ਮਤਲਬ ਕਲਿੱਕ ਕਰੋ ਤੇ ਆਪਣੀ ਇਨਫੋਰਮੇਸ਼ਨ ਦੇ ਦਿਓ ਸੋ that ਤੁਸੀਂ ਜੈਨੂਇਨ ਬੰਦੇ ਹੋ ਤੇ ਤੁਹਾਡਾ ਪਾਰਸਲ ਨਹੀਂ ਹੈ। ਇੱਕ ਤਾਂ ਆ ਸੀਗਾ। ਦੂਜਾ ਸੀਗਾ ਕਿ ਇਹ ਐਜ਼ ਰਿਪਰੈਜ਼ੈਂਟੇਟਿਵ ਆਫ Amazon ਜਾਂ ਮਾਈਕਰੋਸਾਫਟ ਬਣਦੇ ਸੀਗੇ ਔਰ ਸਰਵਿਸ ਪ੍ਰੋਵਾਈਡਰਸ ਕਰਕੇ ਉਹ ਵੀ ਪੌਪਅਪ ਰਾਹੀਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀਗੇ। ਜਦੋਂ ਵੀ ਕੋਈ ਬੰਦਾ ਕਲਿੱਕ ਕਰਦਾ ਤੇ ਉਹਨਾਂ ਦੀ ਬੈਂਕ ਡਿਟੇਲਸ ਵਗੈਰਾ ਜਾਂ ਉਹਨਾਂ ਦਾ ਫੋਨ ਹੈਕ ਹੋ ਜਾਂਦਾ ਸੀਗਾ ਤੇ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਨਿਕਲ ਜਾਂਦੇ ਸੀਗੇ। ਤੀਜਾ ਸੀਗਾ ਕਿ ਅ, ਇਹ ਜੋ ਵੀ ਯੂ ਆਰ ਐਲਸ ਹੈ, ਉਹਨਾਂ ਦੇ ਥਰੂ ਕੁਛ ਵੀ ਅ, ਜਿਵੇਂ ਉਹਨਾਂ ਨੂੰ ਥੋੜ੍ਹਾ ਠੱਗ ਵਗ ਕੇ they would make them click on those U R Ls ਔਰ ਫਿਰ ਉਹਨਾਂ ਦੇ ਫੋਨਸ ਨੂੰ ਹੈਕ ਕਰ ਲੈਂਦੇ ਸੀਗੇ, ਤੇ ਫੋਨ ਜਿਵੇਂ ਹੀ ਹੈਕ ਹੁੰਦਾ ਹੈਗਾ, ਉਹਨਾਂ ਦੇ ਬੈਂਕ ਅਕਾਊਂਟਸ ਨੂੰ ਫਿਰ ਖਾਲੀ ਕਰ ਲੈਂਦੇ ਸੀਗੇ। ਕਿਉਂਕਿ ਇਹਦੇ ਵਿੱਚ ਅਮਰੀਕਨ ਸਿਟੀਜ਼ਨਸ ਨੂੰ ਠੱਗਿਆ ਜਾ ਰਿਹਾ ਸੀਗਾ, ਡਾਲਰਸ ਦੇ ਵਿੱਚ ਪੈਸੇ ਲੈ ਰਹੇ ਸੀਗੇ, ਤੇ ਇਹ ਕ੍ਰਿਪਟੋ ਕਰੰਸੀ ਤੇ ਬਿਟਕੋਇਨਸ ਦੇ ਵਿੱਚ ਉਹਨਾਂ ਤੋਂ ਅ, ਸਾਰੀ ਟ੍ਰਾਂਜੈਕਸ਼ਨਸ ਹੋ ਰਹੀ ਸੀਗੀ, ਤੇ ਇੱਥੇ ਵੀ ਬਿਟਕੋਇਨਸ ਕੇ ਰਾਹੀਂ ਹੀ ਆਪਣੇ ਜਿੰਨੇ ਵੀ ਬੰਦੇ ਉਹਨਾਂ ਨੂੰ ਟ੍ਰਾਂਜੈਕਸ਼ਨਸ ਰਾਹੀਂ ਪੈਸੇ ਦੇ ਰਹੇ ਸੀਗੇ।
ਮੈਡਮ, ਇੱਥੇ ਇੱਕ ਅਹ, ਇੱਥੇ ਇੱਕ ਸਵਾਲ ਇਹ ਆਉਂਦਾ ਹੈ ਕਿ ਸਭ ਤੋਂ ਵੱਡਾ ਜਦੋਂ ਇੱਥੇ ਅਹ, ਜਿਹੜੇ ਬੰਦੇ ਕੰਮ ਕਰ ਰਹੇ ਸੀਗੇ, ਕੀ ਇਹਨਾਂ ਨੂੰ ਔਨ ਰੋਲ ਰੱਖਿਆ ਗਿਆ ਸੀਗਾ, ਕਿ ਇਹਨਾਂ ਨੂੰ ਕੋਈ ਆਫਰ ਲੈਟਰਸ ਵਗੈਰਾ ਦਿੱਤੇ ਗਏ ਸੀ, ਕਿ ਜਾਂ ਫਿਰ ਬਿਨਾਂ ਕਿਸੇ ਆਫਰ ਲੈਟਰ ਤੋਂ ਇੱਕ ਫੇਕ ਕੰਪਨੀ, ਸਪੈਮ ਕੰਪਨੀ ਦੇ ਉੱਤੇ ਕੰਮ ਕਰ ਰਹੇ?
ਇਹਨਾਂ ਦੀ ਜੋ ਇਨੀਸ਼ੀਅਲ ਪੁੱਛਗਿੱਛ ਹੈ, ਉੱਥੇ ਇਹਨਾਂ ਨੇ ਜੋ ਦੱਸਿਆ ਹੈਗਾ ਕਿ ਇੱਕ ਕੋਈ ਪਾਰਟਿਕੂਲਰ ਐਪ ਸੀਗੀ ਜਿੱਥੇ ਇਹਨਾਂ ਫੇਸਬੁੱਕ ਜਾਂ different different social media profiles ਦੇ ਉੱਪਰ ਆਪਣੀ ਐਡ ਕਰਦੇ ਕਿ ਜਿਵੇਂ ਅਗਰ ਤੁਸੀਂ ਜੌਬ ਦੀ ਸਰਚ ਕਰ ਰਹੇ ਹੋ ਤੇ ਆਹ ਵਾਲੀ ਐਪ ਤੁਸੀਂ ਡਾਊਨਲੋਡ ਕਰ ਲਓ। ਉਹ ਐਪ ਦੇ ਵਿੱਚ ਇਹਨਾਂ ਦੇ ਅਕਾਊਂਟਸ ਬਣ ਜਾਂਦੇ ਸੀਗੇ ਤੇ ਦੇ ਵੈਰੀ ਵੈਲ ਨਿਊ, ਇਹਨਾਂ ਨੂੰ ਪਤਾ ਸੀਗਾ ਕਿ ਠੱਗੀ ਵਾਲਾ ਹੈਗਾ, ਕੋਈ ਜੈਨੂਇਨ ਕੰਮ ਨਹੀਂ ਕਰ ਰਹੇ ਸੀਗੇ। ਬਟ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਨੂੰ ਪੱਚੀ ਤੋਂ ਤੀਹ ਹਜ਼ਾਰ ਪਰ ਮੰਥ ਇਹਨਾਂ ਨੂੰ ਸੈਲਰੀ ਮਿਲ ਰਹੀ ਸੀ, ਬਟ ਇਹਨਾਂ ਨੂੰ ਕਮਿਸ਼ਨ ਵੀ ਮਿਲਦਾ ਹੋਣਾ ਕਿਉਂਕਿ ਸਾਰਾ ਕ੍ਰਾਈਮ ਦਾ ਮਨੀ ਸੀਗਾ। ਇਹ ਇਹਨਾਂ ਨੂੰ ਪਤਾ ਸੀਗਾ। ਇਹਨਾਂ ਦਾ ਇੱਕ ਸਕ੍ਰਿਪਟ ਸੀਗਾ, ਇਹਨਾਂ ਦੇ ਕੋਲ ਸਾਨੂੰ ਤਿੰਨ ਡਿਫਰੈਂਟ ਡਿਫਰੈਂਟ ਸਕ੍ਰਿਪਟਸ ਮਿਲੀ ਹੈ ਜਿਹੜਾ ਕਿ ਇਹ ਯੂਜ਼ ਕਰਦੇ ਸੀਗੇ। ਤੇ ਇਨੀਸ਼ੀਅਲ ਆਪਣਾ ਉਹੀ ਕਿ ਅਸੀਂ ਪੁਲਿਸ ਆਫਿਸਰ ਗੱਲ ਕਰ ਰਹੇ, ਕਸਟਮ ਆਫਿਸਰ ਗੱਲ ਕਰ ਰਹੇ ਜਾਂ ਫਿਰ ਅਸੀਂ ਮਾਈਕਰੋਸਾਫਟ ਔਰ ਐਮਾਜ਼ੋਨ ਤੋਂ ਗੱਲ ਕਰ ਰਹੇ। ਤੇ ਇਹਨਾਂ ਦੀ ਸਕ੍ਰਿਪਟ ਸੀਗੀ, ਇਹ ਉਹੀ ਸਕ੍ਰਿਪਟਸ ਨੂੰ ਪੜ੍ਹਦੇ ਸੀਗੇ, ਨਾਰਮਲ ਭੋਲੇ ਭੋਲੇ ਲੋਕਾਂ ਨੂੰ ਠੱਗਦੇ ਸੀਗੇ ਤੇ ਅੱਗੇ ਫਿਰ ਗਾਂਹ ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰਾ ਕੇ ਉਹਨਾਂ ਤੋਂ ਫਿਰ ਉਹਨਾਂ ਦੇ ਹੈਕਿੰਗ ਰਾਹੀਂ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਕੱਢ ਲੈਂਦੇ ਸੀਗੇ।
ਮੈਮ, ਕਿੰਨੇ ਜੈਂਟਸ ਆ ਜਾਂ ਕਿੰਨੀ ਫੀਮੇਲ ਸੀ?
ਟੋਟਲ ਇੱਕੀ ਬੰਦੇ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਫੀਮੇਲਸ ਹੈ ਤੇ ਸਤਾਰਾਂ ਮੇਲਸ ਹੈ।
ਮੈਮ, ਇਹਨਾਂ ਨੂੰ ਕੋਈ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ ਇਹਨੂੰ ਲੈ ਕੇ ਵੀ ਹਾਂ ਤੁਸੀਂ ਠੱਗੀ ਪੈਂਦੇ ਹੋ?
ਇਹਨਾਂ ਦੀ ਮੋਟੀ ਮੋਟੀ ਜੀ ਇੱਕ ਅੱਧੇ ਦਿਨ ਦੀ ਟ੍ਰੇਨਿੰਗ ਟਾਈਪ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਕੋਲ ਸਕ੍ਰਿਪਟਸ ਹੈ ਤੇ ਜਿਹਨੂੰ ਵੀ ਇੰਗਲਿਸ਼ ਆਂਦੀ ਹੈਗੀ, ਜਿਹੜਾ ਵੀ ਅਮਰੀਕਨ ਐਕਸੈਂਟ ਦੇ ਵਿੱਚ ਗੱਲ ਕਰ ਕਰ ਸਕਦਾ ਹੈਗਾ, ਥੋੜਾ ਬਹੁਤ ਬਾਰਾਂ ਪੜ੍ਹਾ ਹੋਇਆ, ਬੀ ਏ ਪਾਸ ਕੀਤੀ ਹੋਈ, ਉੱਦਾਂ ਦੇ ਮੋਸਟਲੀ ਬੰਦੇ ਇੰਗਲਿਸ਼ ਬੋਲਦੇ ਹੈ, ਉਹ ਸਕ੍ਰਿਪਟ ਪੜ੍ਹਦੇ ਹੈ ਤੇ ਉਹੀ ਸਕ੍ਰਿਪਟ ਨੂੰ ਫੋਲੋ ਕਰਦੇ ਹੈ ਤੇ ਇਹਨਾਂ ਦੀ ਉਹੀ ਘੰਟੇ ਦੋ ਘੰਟੇ ਟਾਈਪ ਕੀ ਜੀ ਟ੍ਰੇਨਿੰਗ ਕਰਦੇ ਹੈ।
ਮੈਮ, ਲੋਕਲ ਸੀਗੇ ਕਿ ਜਾਂ ਕੋਈ ਦੂਸਰੀ ਸਟੇਟਾਂ ਤੋਂ ਆਏ?
ਜਿਹੜੇ ਇਹਨਾਂ ਦੇ ਓਨਰ ਸੀਗੇ, ਕਿ ਉਹ ਲੋਕਲਾਈਟਸ ਨੇ, ਕਿ ਉਹ ਪੰਜਾਬ ਦੇ ਨੇ ਜਾਂ ਫਿਰ ਪੰਜਾਬ ਤੋਂ ਬਾਹਰ ਨੇ?
ਵੱਖਰੇ ਵੱਖਰੇ ਸਟੇਟਸ ਦੇ ਹੈ। ਇਸ ਇਹਦੇ ਵਿੱਚ ਇੱਕ ਦੱਸਣਯੋਗ ਗੱਲ ਆ ਹੈਗੀ ਕਿ ਅਫਰੀਕੋ ਅਫਰੀਕਨ ਨੈਸ਼ਨਲਸ ਵੀ ਹੈ ਚਾਰ, ਜਿਨ੍ਹਾਂ ਦੇ ਜੋ ਇਨੀਸ਼ੀਅਲ ਪੁੱਛਗਿੱਛ ਹੈ ਉਹਦੇ ਮੁਤਾਬਿਕ ਉਹਨਾਂ ਦੇ ਵੀਜ਼ਾਸ ਐਕਸਪਾਇਰ ਹੋ ਚੁੱਕੇ ਤੇ ਉਹਨਾਂ ਨੇ ਓਵਰਸਟੇ ਕੀਤਾ ਇੰਡੀਆ ਦੇ ਵਿੱਚ। ਉਹ ਵੀ ਫਿਰ relevant sections of foreign nationals ਜੋ ਲੱਗੇਗਾ, ਉਹ ਅਸੀਂ ਉਹਨਾਂ ਦੇ ਉੱਪਰ ਵੀ ਅਪਲਾਈ ਕਰਾਂਗੇ। ਬਟ ਉਹ ਹਜੇ ਚੈੱਕ ਕਰਨਾ ਬਾਕੀ ਕਿ ਇੰਡੀਆ ਦੇ ਵਿੱਚ ਕਿਵੇਂ ਆਏ ਹੈ ਤੇ ਵੀਜ਼ਾ ਕਦੋਂ ਮਿਲਿਆ ਸੀ, ਕਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋਇਆ। ਤੇ ਚਾਰ ਤੋਂ ਅਫਰੀਕਨ ਨੈਸ਼ਨਲਸ ਹੈ, ਬਾਕੀ ਡਿਫਰੈਂਟ ਡਿਫਰੈਂਟ ਸਟੇਟਸ, ਪੰਜਾਬ ਦੇ ਵੀ ਕੁਝ ਬੱਚੇ ਹੈ, ਵੈਸਟ ਬੰਗਾਲ ਤੇ ਕਈ ਸਾਰੇ ਬੱਚੇ ਤੇ ਰਾਜਸਥਾਨ ਦੇ ਵੀ ਕਈ ਹੈ ਇਹਦੇ ਵਿੱਚ।
ਇਹਨਾਂ ਦੇ ਪੇਮੈਂਟ ਗੇਟਵੇਜ਼ ਕੀ
ਮੈਮ, ਇਹਨਾਂ ਦਾ
ਨਾਮ ਕੀ ਸੀ ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਜਾਣ?
ਸੀਗੇ ਮੈਮ?
ਇੱਕ
ਐਪ ਦਾ ਨਾਮ ਕੀ ਸੀ ਜਿਹੜਾ ਕਿ ਲੋਕ ਅੱਗੇ ਤੋਂ ਅਵੇਅਰ ਹੋ ਸਕਣ?
ਹਾਂ
ਐਪ ਤੇ ਇਹਨਾਂ ਦੇ ਕਾਫੀ ਸਾਰੀ ਐਪਸ ਹੈ, ਬਟ ਇਸਮੇਂ ਤੋਂ ਐਕਸਲਾਈਟ ਸਪੂਫ ਕਰਨ ਦਾ ਇੱਕ ਸੌਫਟਵੇਅਰ ਹੁੰਦਾ ਹੈਗਾ। ਇੱਕ ਮਾਈ ਆਫਿਸ ਐਪ ਇੱਕ ਕਿੱਦਾਂ ਦਾ ਹੈਗਾ, ਮਾਈ ਆਫਿਸ ਐਪ ਇੱਕ ਦੱਸ ਰਹੇ ਸੀਗੇ, ਬਟ ਉਹ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੀ ਹੈਗੀ, ਇਹਨਾਂ ਨੇ ਕੋਈ ਸ਼ੋਅ ਨਹੀਂ ਕੀਤਾ ਹੈਗਾ, ਇਹਨਾਂ ਨੇ ਸਿਰਫ ਦੱਸਿਆ ਹੈਗਾ।
ਮੈਮ, ਕੋਈ ਬਿਲਡਿੰਗ ਕਿਰਾਏ ਤੇ ਲਈ ਹੋਈ ਸੀ? ਕਿੱਥੇ ਇਹ ਰਨ ਕਰ?
ਕਿਰਾਏ ਤੇ ਇਹ ਆਪਣੇ ਫਲੈਟਸ ਕਿਰਾਏ 'ਤੇ ਲੈ ਕੇ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਇਹਨਾਂ ਦੇ ਕੋਲੋਂ ਸਾਨੂੰ ਵੀਹ ਲੈਪਟਾਪਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਤੇ ਉਹ ਲੈਪਟਾਪਸ ਦੇ ਰਾਹੀਂ ਕਰਦੇ ਸੀਗੇ ਕੰਮ।
ਮੈਮ, ਇਹ ਜੋ ਚਾਰ ਅਫਰੀਕਨ ਆਉਂਦੇ ਸੀ, यही एम्प्लॉयज थे या ये आरपी खुद भी रन कर रहे हैं?
ਇਹ ਸਾਰੇ ਹੀ ਇੱਕ ਟੀਮ ਹੈ। ਹਜੇ ਅ, ਜੋ ਸ- ਪੁੱਛਗਿੱਛ ਹੈ, ਬੜੀ ਇਨੀਸ਼ੀਅਲ ਸਟੇਜ ਤੇ ਹੈ ਤੇ ਹਜੇ ਆ ਨਹੀਂ ਪਤਾ ਕਿ ਕਿਹੜਾ ਬੰਦਾ ਸੀਨੀਅਰ ਹੈ, ਕਿਹੜਾ ਕੀ ਹੈ। ਬਟ ਜਿਹੜਾ ਕਿ ਤੁਸੀਂ ਅਗਰ ਦੇਖੋਗੇ, ਅਕਿਊਜ਼ ਦੀ ਜੋ ਲਿਸਟ ਹੈ, ਜੋ ਨਦੀਮ ਹੈ, ਤੌਸੀਫ ਹੈ, ਇਹ ਮੇਨ ਬੰਦੇ। ਅਫਰੀਕਨ ਨੈਸ਼ਨਲਸ ਕਿਵੇਂ ਇਹਨਾਂ ਨੂੰ ਮਿਲੇ, ਕਿਵੇਂ ਇਹਨਾਂ ਨੇ ਪੂਰੀ ਟੀਮ ਬਣਾਈ ਹੈਗੀ, ਉਹ ਹਜੇ ਅ, ਪੁੱਛਗਿੱਛ ਦੇ ਵਿੱਚ ਆਉਣਾ, ਕਿਉਂਕਿ ਸਾਡੇ ਕੋਲੇ ਤਿੰਨ ਦਿਨ ਤੱਕ ਰਿਮਾਂਡ ਦੇ ਵਿੱਚ ਹੈ।
कुछ पहले भी वन फिफ्टी फाइव बंदे पकड़े गए थे आपके उसके उसके बाद ये तीन बंदे पकड़े गए हैं। कुछ शो करा था कि गुजरात के ओनर्स हैं जो ये सारा टेक ओवर चला रहे हैं।
ਹਜੇ ਹਜੇ ਅ, ਜੋ ਪੂਰਾ ਅ, ਵੱਡੇ ਲੈਵਲ ਤਾਂ ਓਨਰਸ਼ਿਪ ਦਾ ਤਾਂ ਹਜੇ ਨਹੀਂ ਕਲੀਅਰ ਹੋਇਆ, ਬਟ ਇਹ ਸਾਰੇ ਟੀਮ ਵਾਈ ਟੀਮ ਬਣ ਕੇ ਹੀ ਕੰਮ ਕਰ ਰਹੇ ਸੀਗੇ। ਇਹ ਸਾਰੇ ਇਕੁਅਲੀ ਇਨਵੋਲਵਡ ਹੈ।